Dera Sacha Sauda ਦੀਆਂ ਪਾਕ ਪਵਿੱਤਰ ਸਿੱਖਿਆਵਾਂ ਉੱਤੇ ਬਲਾਕ ਲਹਿਰਾਗਾਗਾ ਦੇ ਪਿੰਡ ਆਲਮਪੁਰ ਦੇ ਡੇਰਾ ਸ਼ਰਧਾਲੂ ਭੋਲਾ ਸਿੰਘ ਨੇ ਦੇਹਾਂਤ ਉਪਰੰਤ ਆਪਣਾ ਨਾਂ ਸਰੀਰਦਾਨੀਆਂ ਦੇ ਵਿੱਚ ਦਰਜ ਕਰਵਾਇਆ ਹੈ। ਉਹਨਾਂ ਦੀ ਮ੍ਰਿਤਕ ਦੇਹ ਮੈਡੀਕਲ ਖੋਜਾਂ ਲਈ ਦਾਨ ਕੀਤੀ ਗਈ ਹੈ। ਭੋਲਾ ਸਿੰਘ ਇੰਸਾਂ ਪਿੰਡ ਦੇ ਦੂਜੇ ਅਤੇ ਬਲਾਕ ਦੇ 27ਵੇਂ ਸ਼ਰੀਰਦਾਨੀ ਬਣੇ ਹਨ। ਸ਼ਰੀਰਦਾਨੀ ਦੇ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਭੋਲਾ ਸਿੰਘ ਇੰਸਾਂ ਨੇ ਡੇਰਾ ਸੱਚਾ ਸੌਦਾ ਦੀ ਪ੍ਰੇਰਣਾ ਨਾਲ ਜਿਉਂਦੇ ਜੀ ਸਰੀਰਦਾਨ ਦਾ ਪ੍ਰਣ ਕੀਤਾ ਹੋਇਆ ਸੀ। ਅੱਜ ਉਹਨਾਂ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੀ ਸਵੈ ਇੱਛਾ ਨੂੰ ਪੂਰਾ ਕਰਦਿਆਂ ਹੋਇਆਂ ਉਹਨਾਂ ਦੀ ਮ੍ਰਿਤਕ ਦੇਹ ਮੈਡੀਕਲ ਖੋਜਾਂ ਦੇ ਲਈ ਆਦੇਸ਼ ਇੰਸਟੀਚਿਊਟ ਆਫ ਮੈਡੀਕਲ ਸਾਇੰਸਿਜ਼ ਅਤੇ ਰਿਸਰਚ ਬਠਿੰਡਾ ਵਿਖੇ ਦਾਨ ਕੀਤੀ ਗਈ। ਇਸ ਮੌਕੇ ਉਹਨਾਂ ਦੀ ਮ੍ਰਿਤਕ ਦੇਹ ਨੂੰ ਫੁੱਲਾਂ ਨਾਲ ਸ਼ਿੰਗਾਰੀ ਗੱਡੀ ਦੇ ਵਿੱਚ ਰੱਖ ਕੇ ਸਮੁੱਚੇ ਪਿੰਡ ਵਿੱਚ ਲਿਜਾਇਆ ਗਿਆ ਅਤੇ ਇਸ ਮੌਕੇ ਸਾਧ ਸੰਗਤ ਨੇ ਸ਼ਰੀਰਦਾਨੀ ਭੋਲਾ ਸਿੰਘ ਇੰਸਾਂ ਅਮਰ ਰਹੇ ਦੇ ਜੋਸ਼ੀਲੇ ਨਾਅਰੇ ਵੀ ਲਾਏ। ਇਸ ਮੌਕੇ ਪਰਿਵਾਰਕ ਮੈਂਬਰਾਂ, ਰਿਸ਼ਤੇਦਾਰਾਂ, ਸਾਧ ਸੰਗਤ ਦੀ ਮੌਜੂਦਗੀ ਦੇ ਵਿੱਚ ਪਿੰਡ ਦੀ ਸਰਪੰਚ ਹਮੀਰ ਕੌਰ ਅਤੇ ਉਹਨਾਂ ਦੇ ਪੁੱਤਰ ਦਲਵਿੰਦਰ ਸਿੰਘ ਵੱਲੋਂ ਸ਼ਰੀਰਦਾਨੀ ਵਾਲੀ ਗੱਡੀ ਨੂੰ ਹਰੀ ਝੰਡੀ ਦੇ ਕੇ ਰਵਾਨਗੀ ਦਿੱਤੀ ਗਈ। ਇਸ ਮੌਕੇ ਪਿੰਡ ਦੇ ਸਰਪੰਚ ਹਮੀਰ ਕੌਰ ਅਤੇ ਉਹਨਾਂ ਦੇ ਪੁੱਤਰ ਦਲਵਿੰਦਰ ਸਿੰਘ ਨੇ ਆਖਿਆ ਕਿ ਇਹ ਜੋ ਅੱਜ ਸ਼ਰੀਰਦਾਨ ਹੋ ਰਿਹਾ ਹੈ, ਇਹ ਪਿੰਡ ਦਾ ਦੂਜਾ ਸ਼ਰੀਰਦਾਨ ਹੈ। ਇਹ ਬਹੁਤ ਹੀ ਸ਼ਲਾਘਾਯੋਗ ਕਾਰਜ ਹੈ ਜੋ ਅੱਜ ਭੋਲਾ ਇੰਸਾਂ ਦੇ ਪਰਿਵਾਰ ਨੇ ਉਹਨਾਂ ਦਾ ਮ੍ਰਿਤ ਸਰੀਰ ਮੈਡੀਕਲ ਖੋਜਾਂ ਦੇ ਲਈ ਦਾਨ ਕੀਤਾ ਹੈ। ਉਹਨਾਂ ਨੇ ਆਖਿਆ ਕਿ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਵੱਲੋਂ ਚਲਾਈ ਗਈ ਇਹ ਮੁਹਿੰਮ ਬਹੁਤ ਹੀ ਪ੍ਰਸ਼ੰਸਾਯੋਗ ਹੈ। ਸਮਾਜ ਦੇ ਹੋਰ ਸੰਸਥਾਵਾਂ ਨੂੰ ਵੀ ਇਸ ਮੁਹਿੰਮ ਤੋਂ ਸੇਧ ਲੈਣ ਦੀ ਲੋੜ ਹੈ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਮੈਂ ਪਿੰਡ ਆਲਮਪੁਰ ਦਾ ਵਾਸੀ ਹੋਣ ਦੇ ਨਾਤੇ ਸਾਡੇ ਪਿੰਡ ਦਾ ਦੂਸਰਾ ਸਰੀਰ ਦਾਨ ਹੈ ਅਤੇ ਸਾਡੀ ਸਾਰੀ ਹੀ ਪੰਚਾਇਤ, ਪੂਰਾ ਪਿੰਡ ਸਾਡਾ ਪੂਰਾ ਸਹਿਯੋਗ ਕਰਦਾ। ਕੋਈ ਵੀ ਅਸੀਂ ਮਾਨਵਤਾ ਭਲਾਈ ਦਾ ਕੰਮ ਕਰਦੇ ਹਾਂ, ਜੋ ਮਾਨਵਤਾ ਭਲਾਈ ਦੇ ਕੰਮ ਨੇ ਸਾਡੇ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਨੇ ਸਾਨੂੰ ਇਹ ਪ੍ਰੇਰਨਾ ਦਿੱਤੀ ਹੈ। ਕਿਤੇ ਵੀ ਕੋਈ ਆਫਤ ਆਉਂਦੀ ਹੈ ਜਾਂ ਜਿਵੇਂ ਕੋਈ ਅੱਗ ਲੱਗ ਗਈ ਜਾਂ ਕੋਈ ਹੜ੍ਹ ਆ ਜਾਂਦੇ ਨੇ, ਉਸ ਦੇ ਵਿੱਚ ਅਸੀਂ ਹਰੇਕ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਾਂ। ਇਹ ਸਾਡੇ ਗੁਰੂ ਜੀ ਵੱਲੋਂ ਹੀ ਸਾਨੂੰ ਸਿੱਖਿਆ ਦਿੱਤੀ ਹੋਈ ਹੈ। ਜੋ ਸਰੀਰ ਦਾਨ ਹੈ, ਕੋਈ ਅੱਜ ਦੇ ਟਾਈਮ ਦੇ ਵਿੱਚ ਆਪਣਾ ਕੋਈ ਵਾਲ ਵੀ ਨਹੀਂ ਦਿੰਦਾ, ਪਰ ਜੋ ਸਾਡੇ ਸਤਿਗੁਰ ਦੀ ਸਿੱਖਿਆ ਹੈ ਉਸ 'ਤੇ ਚੱਲਦੇ ਹੋਏ ਅਸੀਂ ਆਪਣੇ ਪੂਰੇ ਦਾ ਪੂਰਾ ਸਰੀਰ ਦਾਨ ਕਰਦੇ ਹਾਂ। ਪਹਿਲਾਂ ਹੀ ਲਿਖਾ ਦਿੰਦੇ ਹਾਂ ਪਰਿਵਾਰ ਦੀ ਸਹਿਮਤੀ ਨਾਲ ਵੀ ਜਦੋਂ ਵੀ ਸਾਡੀ ਕੋਈ ਡੈਥ ਹੁੰਦੀ ਹੈ ਤਾਂ ਸਾਡਾ ਪੂਰੇ ਦਾ ਪੂਰਾ ਸਰੀਰ ਹੈ ਜੋ ਮੈਡੀਕਲ ਖੋਜਾਂ ਲਈ ਦਾਨ ਕੀਤਾ ਜਾਵੇ। ਇਸ ਤੋਂ 30 ਤੋਂ 35 ਡਾਕਟਰ ਤਿਆਰ ਹੁੰਦੇ ਨੇ, ਜੋ ਨਵੇਂ ਬੱਚੇ ਮੈਡੀਕਲ ਦੀ ਪੜ੍ਹਾਈ ਕਰਦੇ ਨੇ, ਉਹ ਇਸ 'ਤੇ ਸਰਚ ਕਰਕੇ ਵੱਡੇ ਤੋਂ ਵੱਡੇ ਡਾਕਟਰ ਬਣਦੇ ਨੇ।
ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦਾ, ਜਿਨ੍ਹਾਂ ਨੇ 167 ਮਾਨਵਤਾ ਭਲਾਈ ਦੇ ਕੰਮ ਦੱਸੇ ਸੰਗਤ ਨੂੰ, ਗ੍ਰੀਨੈਸ ਫੋਰਸ ਨੂੰ। ਉਹਦੇ ਅਕੋਰਡਿੰਗ ਬਾਈ ਭੋਲਾ ਸਿੰਘ ਇੰਸਾ ਜੀ ਜੋ ਆਲਮਪੁਰ ਦੇ ਅੱਜ ਦੂਜੇ ਸਰੀਰ ਦਾਨੀ ਬਣੇ, ਇਹਨਾਂ ਨੇ ਸਰੀਰ ਦਾਨ ਕੀਤਾ, ਕਿਉਂਕਿ ਸਮਾਜ 'ਚ ਅੱਜ ਜੋ ਕੁਰੀਤੀਆਂ ਚੱਲ ਰਹੀਆਂ ਨੇ, ਅੱਜ ਦੇ ਯੁੱਗ 'ਚ ਕੋਈ ਵਾਲ ਨਹੀਂ ਦੇ ਸਕਦਾ, ਉਂਗਲ ਦਾਨ ਨਹੀਂ ਕਰ ਸਕਦਾ। ਭੋਲਾ ਸਿੰਘ ਇੰਸਾ ਜੀ ਨੇ ਸਰੀਰ ਦਾਨ ਕੀਤਾ। ਇੱਥੋਂ ਮੰਨ ਲਓ 35-36 ਜੋ ਡਾਕਟਰ ਨੇ ਉਹ ਮੈਡੀਕਲ ਖੋਜਾਂ ਵਾਸਤੇ ਸਰੀਰ ਜਾ ਰਿਹਾ ਹੈ। ਇਸ ਤੋਂ ਉਚੇਚੀ ਸਿੱਖਿਆ ਪ੍ਰਾਪਤ ਕਰਨਗੇ ਮੈਡੀਕਲ ਖੋਜਾਂ ਵਾਸਤੇ। ਜੋ ਮੰਨ ਲਓ ਭਿਆਨਕ ਬਿਮਾਰੀਆਂ ਚੱਲ ਰਹੀਆਂ ਨੇ, ਉਸ 'ਤੇ ਨੱਥ ਪਾਈ ਜਾਊਗੀ। ਜੋ ਡਾਕਟਰ ਬਣਨਗੇ ਉਹਨਾਂ ਨੂੰ ਪਤਾ ਲੱਗਦਾ। ਪਹਿਲਾਂ ਜੋ ਖੋਜ ਸੀ ਇਹ ਡੱਡੂ, ਕੱਛੂ, ਮੱਛੀਆਂ ਦੀ ਕੀਤੀ ਜਾਂਦੀ ਸੀ, ਪਰ ਡੇਰਾ ਸੱਚਾ ਸੌਦਾ ਨੇ ਬਹੁਤ ਵੱਡਾ ਇਹ ਉਪਰਾਲਾ ਕੀਤਾ, ਸਰੀਰ ਦਾਨ ਕਰਕੇ ਅੱਜ ਰੂੜੀਵਾਦੀ ਵਿਚਾਰਾਂ ਤੋਂ ਸਮਾਜ ਨੂੰ ਬਚਾਇਆ।
ਹਾਂਜੀ, ਮੇਰਾ ਨਾਮ ਦਲਵਿੰਦਰ ਸਿੰਘ ਹੈ ਜੀ। ਦੇਖੋ ਜੀ, ਅਸੀਂ ਤਾਂ ਪੂਰੇ ਨਗਰ ਵੱਲੋਂ, ਪੰਚਾਇਤ ਵੱਲੋਂ ਧੰਨਵਾਦ ਕਰਦੇ ਹਾਂ ਡੇਰਾ ਸੱਚਾ ਸੌਦਾ ਸੰਸਥਾ ਦਾ, ਜਿਹੜੇ ਨੇ ਲੋਕ ਭਲਾਈ ਕੰਮ ਕਰਦੇ ਨੇ। ਜਿਵੇਂ ਕਿਤੇ ਵੀ ਕੋਈ ਕੁਦਰਤੀ ਆਫਤ ਆਈ ਹੈ, ਸਭ ਤੋਂ ਪਹਿਲਾਂ ਇਹ ਪਹੁੰਚ ਜਾਂਦੇ ਨੇ। ਅਤੇ ਜਿਵੇਂ ਆਪਣਾ ਦਿੜਬਾ ਦਾ ਲਗਾ ਲਓ, ਉੱਥੇ ਸ਼ੋਅਰੂਮ ਨੂੰ ਅੱਗ ਲੱਗੀ ਸੀ, ਜਾਂ ਆਪਣਾ ਇੱਥੇ ਪਿਛਲੇ ਘੱਗਰ ਦਰਿਆ ਦੇ ਵਿੱਚ ਹੜ੍ਹ ਆਇਆ ਸੀ, ਬੰਨ੍ਹ ਟੁੱਟਿਆ ਸੀ ਉੱਥੇ, ਅਤੇ ਆਪਣਾ ਪੂਰੇ ਸਰਕਾਰੀ ਕਰਮਚਾਰੀਆਂ ਤੋਂ ਪਹਿਲਾਂ ਇਹ ਪਹੁੰਚ ਜਾਂਦੇ ਨੇ। ਅਤੇ ਅੱਜ ਜਿਹੜਾ ਕੰਮ ਹੋਇਆ ਬਹੁਤ ਹੀ ਸ਼ਲਾਘਾਯੋਗ ਕੰਮ ਹੈਗਾ। ਸਾਡੇ ਸਰੀਰ ਦਾ, ਸਾਡੇ ਪਿੰਡ ਦਾ ਇਹ ਦੂਜਾ ਸਰੀਰ ਦਾਨ ਹੈ ਜੀ, ਜੋ ਆਪਣਾ ਬੱਚੇ ਖੋਜਾਂ ਕਰਦੇ ਨੇ ਉਹਨਾਂ ਦੇ ਕੰਮ ਆਊਗਾ। ਇੱਕ ਲੋਕ ਭਲਾਈ ਦੇ ਕੰਮ ਕਰਦੇ ਨੇ, ਹੋਰ ਵੀ ਲੋਕਾਂ ਨੂੰ ਇਹ ਕੰਮ ਤੋਂ ਪ੍ਰੇਰਨਾ ਮਿਲਦੀ ਹੈ ਜੀ।
ਅੱਜ ਇਹ ਸਰੀਰ ਦਾਨ ਕੀਤਾ, ਅਸੀਂ ਇਹਨਾਂ ਦੇ ਬਹੁਤ ਵੱਡੀ ਰਿਣੀ ਆ। ਡੇਰਾ ਸੱਚਾ ਸੌਦਾ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਵੀ ਗੁਰੂ ਜੀ, ਜੇਕਰ ਇਹ ਕੰਮ ਕਰ ਸਕਦੇ ਹੋ ਤਾਂ ਤੁਸੀਂ ਇਸ ਸੰਸਥਾ ਦੀ ਪਹਿਲ ਕਰ ਸਕਦੇ ਹੋ। ਇਹ ਟਰਸਟ ਹਰ ਇੱਕ ਕੰਮ 'ਚ ਮੋਹਰੀ ਹੈ। ਤੁਸੀਂ ਸਾਨੂੰ ਸਮਾਜ ਵਾਸੀਓ, ਪਿੰਡ ਵਾਸੀਓ।